ਰੈਡੀ। ਕੁਦਰਤ ਉਦੋਂ ਤੱਕ ਹੀ ਮਨੁੱਖ ਦਾ ਸਾਥ ਦਿੰਦੀ ਹੈ ਅਤੇ ਦਿੰਦੀ ਰਹੀ ਹੈ, ਜਦੋਂ ਤੱਕ ਮਨੁੱਖ ਕੁਦਰਤ ਦਾ ਮਿੱਤਰ ਅਤੇ ਰੱਖਿਅਕ ਬਣਿਆ ਰਹਿੰਦਾ ਹੈ ਡੰਡੀ। ਜਦੋਂ ਵੀ ਮਨੁੱਖ ਨੇ ਆਪਣੀਆਂ ਸੁੱਖ ਸਹੂਲਤਾਂ ਅਤੇ ਐਸ਼ੋ ਆਰਾਮ ਲਈ ਕੁਦਰਤ ਅਤੇ ਇਸ ਦੇ ਨਿਯਮਾਂ ਨਾਲ ਛੇੜਛਾੜ ਅਤੇ ਇਸ ਦੀ ਦੁਰਵਰਤੋਂ ਕੀਤੀ, ਉਦੋਂ ਹੀ ਉਸ ਨੇ ਕੁਦਰਤ ਅਤੇ ਵਾਤਾਵਰਨ ਨਾਲ ਦੁਸ਼ਮਣੀ ਸਹੇੜ ਲਈ ਹੈ ਡੰਡੀ। ਇਸ ਵਿੱਚ ਵੀ ਕੋਈ ਸ਼ੱਕ ਨਹੀਂ ਕਿ ਕੁਦਰਤ ਅਤੇ ਵਾਤਾਵਰਨ ਨਾਲ ਮਨੁੱਖ ਦੀ ਸਹੇੜੀ ਕੋਈ ਵੀ ਦੁਸ਼ਮਣੀ ਅਤਿ ਦੁਖਦਾਈ, ਦੁਖਾਂਤਕ, ਭਿਆਨਕ ਅਤੇ ਦਰਦਨਾਕ ਸਿੱਧ ਹੁੰਦੀ ਹੈ ਅਤੇ ਸਿੱਧ ਵੀ ਹੋ ਰਹੀ ਹੈ ਡੰਡੀ। ਕੁਦਰਤ ਨੇ ਹੁਣ ਤੱਕ ਧਰਤੀ ਉੱਤੇ ਬਹੁਤ ਸਾਰੀਆਂ ਸੱਭਿਅਤਾਵਾਂ ਨੂੰ ਪਾਲਿਆ ਅਤੇ ਆਪਣੇ ਵਿੱਚ ਸਮੋਇਆ ਹੈ ਡੰਡੀ। ਵਰਤਮਾਨ ਸੱਭਿਅਤਾ ਲਗਭਗ 5000 ਸਾਲ ਪੁਰਾਣੀ ਹੈ ਡੰਡੀ। ਪਰ ਇਸ ਮਨੁੱਖ ਨੇ ਆਪਣੀਆਂ ਸੁੱਖ ਸਹੂਲਤਾਂ ਅਤੇ ਐਸ਼ੋ ਆਰਾਮ ਲਈ ਕੁਦਰਤ ਨਾਲ ਦੁਸ਼ਮਣੀ ਸਹੇੜ ਲਈ ਹੈ, ਜਿਸ ਦਾ ਖਮਿਆਜ਼ਾ ਹੁਣ ਉਸ ਨੂੰ ਭੁਗਤਣਾ ਪੈ ਰਿਹਾ ਹੈ ਅਤੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਭੁਗਤਣਾ ਪਵੇਗਾ ਡੰਡੀ। ਉਦਯੋਗੀਕਰਨ ਅਤੇ ਹਰੀ ਕ੍ਰਾਂਤੀ ਆਉਣ ਤੋਂ ਪਹਿਲਾਂ ਲੋੜਾਂ, ਆਬਾਦੀ, ਉਤਪਾਦਨ ਅਤੇ ਆਮਦਨ ਸੀਮਿਤ ਹੋਣ ਕਾਰਨ ਕੁਦਰਤੀ ਸਾਧਨਾਂ ਦੀ ਥੋੜ੍ਹੀ ਅਤੇ ਧੀਮੀ ਵਰਤੋਂ ਹੁੰਦੀ ਸੀ, ਪਰ ਆਬਾਦੀ ਦੇ ਬੇਰੋਕ ਵਾਧੇ ਅਤੇ ਵਿਕਾਸ ਅਧੀਨ ਕੁਦਰਤੀ ਸਾਧਨਾਂ ਦੀ ਵਰਤੋਂ ਅਤੇ ਖੇਤੀ ਉਤਪਾਦਨ ਵਧਣ ਦੇ ਨਾਲ-ਨਾਲ ਰਸਾਇਣਿਕ ਖਾਦਾਂ, ਕੀੜੇਮਾਰ ਦਵਾਈਆਂ ਦੀ ਅੰਧਾਧੁੰਦ ਵਰਤੋਂ ਨੇ ਸਾਡੀ ਮਿੱਟੀ ਵਿੱਚ ਜ਼ਹਿਰ ਘੋਲ ਦਿੱਤਾ ਡੰਡੀ। ਰੈਡੀ। ਸਾਡੀਆਂ ਫਸਲਾਂ ਇਹਨਾਂ ਖਾਦਾਂ ਅਤੇ ਦਵਾਈਆਂ ਦੀਆਂ ਨਸ਼ਈ ਬਣ ਗਈਆਂ ਹਨ ਡੰਡੀ। ਧਰਤੀ ਹੇਠਲੇ ਪਾਣੀ ਦੇ ਪੱਧਰ ਦੇ ਨੀਵਾਂ ਹੋਣ ਦਾ ਗੰਭੀਰ ਖ਼ਤਰਾ ਖੜ੍ਹਾ ਹੋ ਗਿਆ ਹੈ ਡੰਡੀ। ਫਸਲੀ ਰਹਿੰਦ-ਖੂੰਹਦ ਨੂੰ ਸਾੜਨ ਕਰਕੇ ਇੱਕ ਵੱਖਰਾ ਸੰਕਟ ਪੈਦਾ ਹੋ ਰਿਹਾ ਹੈ ਡੰਡੀ। ਲਗਭਗ 5 ਦਹਾਕਿਆਂ ਤੋਂ ਅਜਿਹਾ ਬੇਰੋਕ ਅਤੇ ਬੇਖ਼ਬਰੀ ਨਾਲ ਹੁੰਦਾ ਰਿਹਾ ਹੈ ਡੰਡੀ। ਹੁਣ ਜਦੋਂ ਇਹ ਖ਼ਤਰੇ ਦਾ ਨਿਸ਼ਾਨ ਪਾਰ ਕਰ ਰਿਹਾ ਹੈ ਤਾਂ ਸਾਡੀ ਜਾਗ ਖੁੱਲ੍ਹਣ ਲੱਗੀ ਹੈ ਡੰਡੀ। ਪਰ ਹੁਣ ਪਿੱਛੇ ਮੁੜਨਾ ਇੰਨਾ ਸੌਖਾ ਵੀ ਨਹੀਂ ਡੰਡੀ। ਪੰਜਾਬ ਨੇ ਜਿੱਥੇ ਹਰੀ ਕ੍ਰਾਂਤੀ ਨੂੰ ਸਭ ਤੋਂ ਵੱਧ ਹੁੰਗਾਰਾ ਦਿੱਤਾ, ਉੱਥੇ ਇਸ ਤੋਂ ਪੈਦਾ ਹੋਏ ਸੰਕਟਾਂ ਨੂੰ ਭੋਗਣ ਅਤੇ ਵਧਾਉਣ ਨੂੰ ਵੀ ਵੱਧ ਹੁੰਗਾਰਾ ਮਿਲਿਆ ਹੈ ਡੰਡੀ। ਕੂੜਾ-ਕਰਕਟ ਅਤੇ ਕਚਰੇ ਨਾਲ ਅਸੀਂ ਧਰਤੀ ਉੱਤੇ ਗੰਦ ਪਾ ਦਿੱਤਾ ਹੈ ਡੰਡੀ। ਵਿਕਾਸ ਦੀ ਲਾਲਸਾ ਹੇਠ ਉਦਯੋਗਾਂ, ਸੰਚਾਰ ਅਤੇ ਆਵਾਜਾਈ ਦੇ ਸਾਧਨਾਂ ਅਤੇ ਭੱਠਿਆਂ ਦਾ ਅਥਾਹ ਪਸਾਰ ਹੋਇਆ, ਜੋ ਸਮੇਂ ਦੀ ਜ਼ਰੂਰਤ ਵੀ ਸੀ ਡੰਡੀ। ਪਰ ਇਹਨਾਂ ਵਿੱਚੋਂ ਨਿਕਲਣ ਵਾਲੇ ਗੰਦੇ ਧੂੰਏਂ ਅਤੇ ਪਾਣੀ ਦੀ ਅਸੀਂ ਕੋਈ ਪਰਵਾਹ ਅਤੇ ਵਿਉਂਤਬੰਦੀ ਨਹੀਂ ਕੀਤੀ ਡੰਡੀ। ਸੀਵਰੇਜ ਦੇ ਗੰਦੇ ਪਾਣੀ ਦਾ ਕੋਈ ਬੰਦੋਬਸਤ ਨਹੀਂ ਕੀਤਾ ਡੰਡੀ। ਨਹਿਰਾਂ ਅਤੇ ਦਰਿਆਵਾਂ ਵਿੱਚ ਵੀ ਅਸੀਂ ਕੂੜੇ ਕਬਾੜ ਅਤੇ ਗੰਦਾ ਪਾਣੀ ਸੁੱਟ ਕੇ ਪਾਣੀ ਨੂੰ ਦੂਸ਼ਿਤ ਕਰ ਦਿੱਤਾ ਹੈ ਡੰਡੀ। ਵਿਕਾਸ ਦੀ ਦੌੜ ਨੇ ਸਾਡੇ ਪਾਣੀ ਅਤੇ ਹਵਾ ਨੂੰ ਦੂਸ਼ਿਤ ਕਰ ਦਿੱਤਾ ਹੈ ਡੰਡੀ। ਵੱਡੀ ਪੱਧਰ ਉੱਤੇ ਲੱਗੇ ਸੰਚਾਰ ਦੇ ਸਾਧਨਾਂ ਦਾ ਵਿਕਿਰਨਿਕ ਪ੍ਰਭਾਵ ਵੀ ਖ਼ਤਰਾ ਬਣ ਗਿਆ ਹੈ ਡੰਡੀ। ਅਸੀਂ ਜੰਗਲ ਖਾਲੀ ਕਰ ਦਿੱਤੇ ਡੰਡੀ।